ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਰਿਓਨ ਦੇ ਵਿੱਚ ਤੁਹਾਡੇ ਲਈ ਫਰੋਕ ਦੇ ਨਾਲ ਪਲਾਜੋ। ਆਓ ਦੇਖਦੇ ਹਾਂ ਪਹਿਲਾ ਸੂਟ। ਇਸ ਤਰ੍ਹਾਂ ਦੀ ਰਹੇਗੀ ਜੀ ਫਰੋਕ। ਫਰੋਕ ਜੀ ਪੂਰੀ ਸਟੈਂਡਰਡ ਸਾਈਜ਼ ਰਹੇਗਾ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ ਮਸਟਰਡ ਕਲਰ ਦੇ ਵਿੱਚ। ਇਸ ਤਰ੍ਹਾਂ ਦੀਆਂ ਰਹੇਗੀਆਂ ਬਾਹਾਂ। ਇਹ ਰਹੇਗਾ ਗਲਾ, ਬਾਹਾਂ ਵੀ ਜੀ ਪੂਰੀਆਂ ਅੰਬਰੇਲਾ ਕੱਟ। ਸਾਈਜ਼ ਇਹਦਾ ਪੂਰਾ ਸਟੈਂਡਰਡ ਸਾਈਜ਼ ਰਹੇਗਾ। ਇਸੇ ਤਰ੍ਹਾਂ ਇਹ ਰਹੇਗਾ ਜੀ ਬੈਕ। ਬੈਕ ਦੇ ਉੱਪਰ ਇਸ ਤਰ੍ਹਾਂ ਡੋਰੀਆਂ ਜਿਹੀਆਂ ਲੱਗੀਆਂ ਬੰਨਾਂ ਨੂੰ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਹੈ ਉਹਨੂੰ ਟਾਈਟ ਜਾਂ ਖੁੱਲ੍ਹਾ ਕਰ ਸਕਦੇ ਹੋ। ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਅਸੀਂ 2-3 ਦਿਨ ਤੋਂ ਵੀਡੀਓ ਨਹੀਂ ਪਾ ਰਹੇ ਸੀ। ਇਸ ਤਰ੍ਹਾਂ ਦੀਆਂ ਰਹੇਗੀਆਂ ਬਾਜ਼ੂ, ਮੂਹਰੇ ਫਰਿੱਲ। ਇਸ ਤਰ੍ਹਾਂ ਦਾ ਰਹੇਗਾ ਗਲੇ ਤੇ ਡਿਜ਼ਾਈਨ, ਛੋਟੇ ਛੋਟੇ ਬਟਨਾਂ ਵਾਲਾ। ਇਹ ਰਹੇਗਾ ਜੀ ਪਲਾਜ਼ੋ ਸੇਮ ਫੈਬਰਿਕ ਦੇ ਵਿੱਚ। ਔਰ ਇਹ ਦੇਖੋ, ਇਹਦੇ ਵਿੱਚ ਜਿਹੜੀ ਹੈ ਮਿਆਨੀ ਵੀ ਪਾਈ ਹੋਈ ਹੈ, ਇਲਾਸਟਿਕ ਵਾਲਾ ਪਲਾਜ਼ੋ ਰਹੇਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰੋ ਤਾਂ ਜੋ ਨਿਊ ਅਪਡੇਸ਼ਨ ਜਿਹੜੀ ਹੈ ਤੁਹਾਡੇ ਤੱਕ ਪਹੁੰਚ ਸਕੇ। ਇਸ ਤਰ੍ਹਾਂ ਦਾ ਰਹੇਗਾ ਜੀ ਸੂਟ, ਫਰੋਕ ਸੂਟ ਨਾਲ ਪਲਾਜ਼ੋ। ਇਹ ਹੈ ਜੀ ਅਗਲਾ ਡਿਜ਼ਾਈਨ ਮਹਿੰਦੀ ਕਲਰ ਦੇ ਵਿੱਚ। ਇਹਦਾ ਵੀ ਸੇਮ ਫੈਬਰਿਕ ਰਹੇਗਾ। ਆਜੋ ਦੇਖਦੇ ਹਾਂ। ਇਹਨਾਂ ਸਾਰੇ ਸੂਟਾਂ ਦਾ ਜਿਹੜਾ ਹੈ ਸਾਈਜ਼ ਜਿਹੜਾ ਆ ਸਟੈਂਡਰਡ ਸਾਈਜ਼ ਹੀ ਰਹੇਗਾ। ਉਸੇ ਤਰ੍ਹਾਂ ਗਲੇ ਦੇ ਉੱਤੇ ਬਟਨ ਲੱਗੇ ਹੋਏ ਆ, ਬਾਹਾਂ ਜਿਹੜੀਆਂ ਆ ਫਰਿੱਲ ਵਾਲੀਆਂ ਆ ਤੇ ਪਿੱਛੇ ਵੀ ਉਹ ਡੋਰੀ ਲੱਗੀ ਹੋਈ ਹੈ ਉਹਨੂੰ ਟਾਈਟ ਜਾਂ ਖੁੱਲ੍ਹਾ ਕਰਨ ਲਈ। ਇਹ ਰਹੇਗਾ ਪਲਾਜ਼ੋ। ਪਲਾਜ਼ੋ ਵੀ ਨਾਲ ਛੋਟਾ ਨਹੀਂ ਹੈ, ਪੂਰਾ ਮਿਆਨੀ ਵਾਲਾ ਹੈ।
ਇਹ ਹੈ ਜੀ ਅਗਲਾ ਗ੍ਰੇ ਕਲਰ। ਇਹ ਵੀ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਡਿਜ਼ਾਈਨ ਸਾਰਿਆਂ ਦਾ ਸੇਮ ਰਹੇਗਾ, ਜਿਹੜਾ ਕਲਰ ਆ ਉਹ ਅਲੱਗ-ਅਲੱਗ ਆ ਜਾਣਗੇ। ਇਹ ਹੈ ਗ੍ਰੇ ਕਲਰ। ਇਹ ਵੀ ਉਸੇ ਤਰ੍ਹਾਂ ਗਲੇ ਦੇ ਉੱਤੇ ਬਟਨ ਲੱਗੇ ਹੋਏ ਆ, ਫਰਿੱਲ ਵਾਲੀਆਂ ਬਾਹਾਂ ਨੇ ਤੇ ਪਲਾਜ਼ੋ ਸੇਮ ਫੈਬਰਿਕ ਦੇ ਵਿੱਚ। ਇਹ ਸਟੈਂਡਰਡ ਸਾਈਜ਼ ਦੇ ਵਿੱਚ ਜਿਹੜਾ ਪਲਾਜੋ ਸੂਟ ਹੈ ਇਹ ਤੁਹਾਨੂੰ ਜਿਹੜਾ ਆ ਸਾਡੀ ਸ਼ਾਪ ਦੇ ਉੱਪਰ ਸਿਰਫ 400 ਦਾ ਮਿਲੇਗਾ। ਇਹ ਹੈ ਜੀ ਅਗਲਾ ਡਿਜ਼ਾਈਨ, ਫੋਟੋ ਵਾਲਾ ਦੇਖੋ ਰੈੱਡ ਕਲਰ ਦੇ ਵਿੱਚ। ਇਸ ਤਰ੍ਹਾਂ ਦਾ ਰਹੇਗਾ ਇਹ ਸਟੈਂਡਰਡ ਸਾਈਜ਼ ਦੇ ਵਿੱਚ। ਹੈਲਦੀ ਲੇਡੀ ਵੀ ਇਹਨੂੰ ਆਸਾਨੀ ਨਾਲ ਵੀਅਰ ਕਰ ਸਕਦੀ ਆ। ਨਾਲ ਇਲਾਸਟਿਕ ਵਾਲਾ ਪਲਾਜ਼ੋ, ਪ੍ਰੋਪਰ ਮਿਆਨੀ ਪਈ ਹੋਈ ਆ ਉਹਦੇ ਵਿੱਚ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਵੀਡੀਓ ਸਾਡੀ ਨੂੰ ਜ਼ਰੂਰ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਅੱਜ ਦੀ ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀ। ਇਹ ਰਹੇਗਾ ਇਸ ਤਰ੍ਹਾਂ ਦਾ ਪ੍ਰੋਪਰ ਲੌਂਗ ਲੈਂਥ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।